ਆ ਗਿਆ ਜੀ ਹਾਂ ਜੀ ਸਰ ਰੋਲ ਜੀ ਹਾਂ ਸਰ ਰੋਲ ਹਾਂ ਸਰ ਪਿੱਛੇ ਲੈਵਾਂ ਅੱਗੇ ਤਾਂ ਜੇਕਰ ਇਹ ਕੰਟਰੋਲ ਹੋਇਆ ਉਸ ਨੂੰ ਲੈ ਕੇ ਆਪਕਾ ਕੀ ਇਨਪੁਟ ਫੀਡ ਹੋਣੇ ਇਸ ਦੇ ਪਾਸ ਦੇਖੋ ਜਿਹੜਾ ਬੰਦਾ ਗੋਲੀਆਂ ਚਲਾਏਗਾ ਲੋਕਾਂ ਨੂੰ ਮਾਰੇਗਾ ਉਹ ਬੰਦਾ ਪੁਲਿਸ ਤੋਂ ਕਾਨੂੰਨ ਤੋਂ बच ਕੇ ਨਹੀਂ ਬਚ ਸਕਦਾ ਕਿਤੇ ਵੀ ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਸਾਡੀ ਜਦੋਂ ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅਮਰਿਤਪਾਲ ਦੀ ਸਹਾਦਤ ਹੋਈ ਇਹਦੇ ਵਿੱਚ ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਭੱਜ ਕੇ ਨਹੀਂ ਜਾ ਸਕਦਾ ਜਦੋਂ ਉਹ ਲੋਕਾਂ ਦੇ ਉੱਪਰ ਕਤਲਨਾਮ ਹਮਲੇ ਕਰੇਗਾ ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ ਅਸੀਂ ਕਮਿਟਿਡ ਹਾਂ ਪੰਜਾਬ ਚ ਲਾ ਨ ਆਰਡਰ ਪੀਸ ਐਂਡ ਹਾਰਮਨੀ ਮੇਨਟੇਨ ਕਰਨ ਵਾਸਤੇ ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ ਚ ਲੱਗੀ ਹੋਈ ਸੀਗੀ ਸਾਡੇ ਸਾਰੇ ਜੀਓ ਚ 6-7 ਸਾਡੇ ਡੀਐਸਪੀਜ਼ 3 ਸਾਡੇ ਐਸਪੀਜ਼ ਸਾਡੀ ਸੀਆਈਏ ਟੀਮ ਸਾਡੇ 6-7 ਐਸਐਚਓਜ਼ ਵਕ ਵਕ ਆਲਮੋਸਟ ਸਾਡੀ ਜਿਹੜੀ ਹੈਗੀ 20 ਟੀਮਾਂ ਜਿਹੜੀ ਇਸ ਚੀਜ਼ ਚ ਇਦੀ ਭਾਲ ਚ ਲਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਬੂ ਕੀਤਾ ਜਾਵੇ ਤੇ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾਵੇ ਤੇ ਸਪੈਸੀਫਿਕ ਲੀਡ ਸਾਡੇ ਕੋਲੇ ਕੱਲ ਵੀ ਸੀਗੀਆਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਉੱਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਧਰ ਸਾਡਾ ਕੋਆਰਡੀਨੇਟ ਸਰਚ ਆਪਰੇਸ਼ਨ ਕੱਲ ਚੱਲਦਾ ਰਿਹਾ ਅੱਜ ਸਾਡੇ ਕੋਲੇ ਲੀਡ ਸੀਗੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਕੇ ਇਧਰ ਪਿੱਛੇ ਜਿਹੜੇ ਪਿੰਡ ਹੈਗੇ ਉੱਥੇ ਇੱਕ ਚੌਰਾਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ 9:30 ਵਜੇ ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਅ ਮੇਰੇ ਖਿਆਲ 5 ਵਜੇ ਦਾ ਟਾਈਮ ਰਿਹਾ ਹੋਵੇਗਾ ਤੇ ਉਦੋਂ ਦੱਸਿਆ ਗਿਆ ਕਿ 2:30 ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਉਧਰ ਜਿੱਧਰ ਕਾਫੀ ਡੈਂਸ ਫੋਰੈਸਟਾ ਹੈਗਾ ਛੋਟਾ ਤੇ ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ ਉਹਦਾ ਲਗਭਗ 5 ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਡਨ ਕੀਤਾ ਵੈ ਸੀਗਾ ਤੇ ਅਸੀਂ ਜਿੱਦਾਂ ਜਿੱਦਾਂ ਮੂਮੈਂਟੀ ਦਾ ਸਮ ਟ੍ਰੇਸ ਹੋ ਰਿਹਾ ਸੀਗਾ ਹਾਲਾਂਕਿ 3-4 ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ ਬਟ ਸਾਡੀ ਟੀਮਸ ਲੱਗੇ ਹੋਏ ਅਸੀਂ ਆਜ ਜਦੋਂ ਸਾਮ ਨੂੰ ਇੱਥੇ ਮੇਰੇ ਖਿਆਲ ਲਗਭਗ 6 6 6 6:30 ਵਜੇ ਦਾ ਟਾਈਮ ਰਿਹਾ ਹੈਗਾ ਜਦੋਂ ਸਾਡੀ ਟੀਮ ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇਵੇ ਆ ਰਹੀ ਸੀਗੀ ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ ਇਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ ਪੁਲਿਸ ਟੀਮ ਨੂੰ ਦਿਖਦੇਵੇ ਸਿੱਧਾ ਹੀ ਇਸਨੇ ਮਤਲਬ ਇਹਦੀ ਡੇਰਿੰਗ ਤੁਸੀਂ ਦੇਖੋ ਇਹ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਵੇ ਕੱਲ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ ਆਲਰੇਡੀ ਇਹਦੀ ਭਾਲ ਚੱਲ ਰਹੀ ਸੀਗੀ ਉਹਨਾਂ ਨੇ ਰਿਟੇਲੀਏਟ ਕੀਤਾ ਆ ਬੰਦੇ ਨੇ ਐਸਕੇਪ ਕਰਦੇ ਵੇ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈਗਾ ਰਿਟੇਲੀਏਟ ਕਰਦੇ ਵੇ ਐਕਸਚੇਂਜ ਆਫ ਫਾਇਰ ਚ ਜਿਹੜਾ ਇਹ ਤੇ ਬੁਲੇਟ ਇੰਜਰੀਜ਼ ਹੋਈ ਤੇ ਜਦੋਂ ਐਗਜ਼ਾਮਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਤੇ ਹੀਨਸ ਕ੍ਰਾਈਮ ਨੂੰ ਕਮਿਟ ਕਰੇਗਾ ਤੇ ਉਹ ਕਾਨੂੰਨ ਦੇ ਜਿਹੜੇ ਹੈਗੇ ਸਿਕੰਜੇ ਤੋਂ ਬਾਹਰ ਬਚ ਕੇ ਜਾ ਸਕਦਾ ਪੋਸੀਬਲ ਨਹੀਂ ਹੈਗਾ ਸਾਰੇ ਟੀਮਸ ਨੇ ਬੜਾ ਚੰਗਾ ਕੰਮ ਕਰਦੇ ਵੇ ਸਾਡੇ ਸਾਰੀ ਟੀਮਾਂ ਇਨਫੈਕਟ ਸਾਰੇ ਆਸੀ ਲੱਗੇ ਹੋਏ ਹੈਗੇ ਤੇ ਸਾਰਿਆਂ ਨੇ ਜਿਹੜਾ 24 ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਟ੍ਰੇਸ ਕਰਨ 'ਚ ਲੱਗੇ ਹੈਗੇ ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ ਬਟ ਅਸੀਂ ਇਹਨੂੰ ਟ੍ਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਿਸਪੋਨਸਿਬਲ ਹੈਗਾ ਕਿੰਨੇ ਲੋਕ ਸੀਗੇ ਸਾਰੇ ਕਿੱਥੇ ਅੱਜ ਸਰ ਬਾਈਕ ਤੇ ਜਿੰਨੇ ਇੱਕ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਹੈ ਦੋ ਲੋਕ ਨਹੀਂ ਆ ਦੋ ਲੋਕ ਮੈਂ ਫੁਟੇਜ ਤੋਂ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਉਹ ਇੱਥੇ ਹੀ ਜਿਹੜਾ ਪੈਟਰੋਲ ਪੰਪ ਹੈਗਾ ਪਿੱਛੇ ਇਸ ਪੈਟਰੋਲ ਪੰਪ ਤੇ ਇੱਕ ਮੁੰਡਾ ਹੈਗਾ ਜਿਹੜਾ ਇੱਥੇ ਇਹਦਾ ਆਰਨ ਆਰਨ ਸ਼ਾਪ ਤੇ ਕੰਮ ਕਰਦਾ ਉਹਨੂੰ ਲੈ ਕੇ ਉਹਦਾ ਮੋਟਰਸਾਈਕਲ ਲੈ ਕੇ ਆ ਪੈਟਰੋਲ ਪੰਪ ਤੇ 200 ਰੁਪਏ ਦਾ ਪੈਟਰੋਲ ਪਵਾ ਕੇ ਫਿਰ ਉਹ ਮੈਂ ਤੁਹਾਨੂੰ ਦੱਸ ਰਿਹਾ ਜਿਹੜਾ ਚੌੜਸਤੇ ਤੇ ਉੱਥੇ ਇਹਨੇ ਉਹਨੇ ਮੁੰਡੇ ਨੇ ਡ੍ਰੌਪ ਕੀਤਾ ਹਾਲਾਂਕਿ ਉਹ ਇਸ ਦੇ ਕੰਮ ਤੋਂ ਅਨਜਾਨ ਸੀਗਾ ਤੇ ਉਹਨੂੰ ਜਸਟ ਇਹਨੇ ਕਿਹਾ ਕਿ ਮੈਨੂੰ ਤੂੰ ਡ੍ਰੌਪ ਕਰਕੇ ਆ ਤੇ ਉਹ ਡ੍ਰੌਪ ਕੀਤਾ ਉਹਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਨ ਫੁੱਟੀ ਸੀਗਾ ਜਿਹੜਾ ਡਿਫਰੈਂਟ ਡਿਫਰੈਂਟ ਉਹ ਖੇਤਾਂ ਵੱਲੋਂ ਹੋ ਕੇ ਤੇ ਪਿਆਲਿਆਂ ਚੋਂ ਹੋ ਕੇ ਤੇ ਮੂਵ ਕਰ ਰਿਹਾ ਸੀਗਾ ਫਿਰ ਇਹਨੂੰ ਕਿਸੇ ਇੱਕ ਬੰਦੇ ਨੂੰ ਲੋਕੇਟ ਕੀਤਾ ਦਿੱਤੇ ਇਹਨੇ ਜਰਦਾ ਤੇ ਪਾਨ ਬੀੜੀ ਜਿਹੜੀ ਹੈਗੀ ਉਹ ਡਿਮਾਂਡ ਕੀਤੀ ਕਿਸੇ ਬੰਦੇ ਤੋਂ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸਾਡੀ ਟੀਮਸ ਆਲਰੇਡੀ ਲੋਕੇਟ ਕਰ ਰਹੀਆਂ ਸੀਗੇ ਇਹਨੂੰ ਤੇ ਆ ਜਿਹੜਾ ਹਾਦਸਾ ਵਾਪਰਿਆ ਜਿਹੜਾ ਐਕਸਚੇਂਜ ਆਫ ਫਾਇਰ ਹੋਇਆ ਤੇ ਐਕਸਚੇਂਜ ਆਫ ਫਾਇਰ 'ਚ ਜਿਹੜਾ ਹੈਗਾ ਇਹਨੇ ਕਿਸ ਤਰ੍ਹਾਂ ਡਿਵੈਲਪ ਕੀਨੇ ਕਿਸ ਤਰ੍ਹਾਂ ਰਹੇ ਸੀਗੇ ਤੇ ਤੋਂ ਕਿੰਨੇ ਜਿਹੜਾ ਵੈਪਨ ਹੈਗਾ ਇਹਦਾ ਓਨ ਦਾ ਸਪੌਟ ਹੀ ਹੈਗਾ ਉੱਥੇ ਕ੍ਰਾਈਮ ਸੀਨ ਤੇ ਹੈਗਾ ਕ੍ਰਾਈਮ ਸੀਨ ਪ੍ਰਿਜ਼ਰਵਡ ਹੈਗਾ ਸਾਡੀ ਐਫਐਸਐਲ ਟੀਮ ਆਏਗੀ ਸਾਰਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗਾ ਉਸ ਦੇ ਮੁਤਾਬਿਕ ਜਿਹੜਾ ਸਟੈਂਡਰਡ ਪ੍ਰੋਟੋਕੋਲ ਜਿਹੜੇ ਹੈਗੇ ਸਾਡੇ ਉਹਦੇ ਮੁਤਾਬਿਕ ਇਨਵੈਸਟੀਗੇਸ਼ਨ ਕਰ ਰਿਹਾ ਕੱਲ ਕੱਲ ਸਰ ਜੀ ਜਦੋਂ ਇਹ ਸਾਰਾ ਕੁਝ ਇਹ ਕਰਕੇ ਭਜਿਆ ਕੱਲ ਕੀ ਸਿਚੁਏਸ਼ਨ ਸੀ ਕਿਵੇਂ ਉਹ ਸੀਨ ਜਿਹੜਾ ਉਹ ਕ੍ਰੀਏਟ ਹੋਇਆ ਕਿਵੇਂ ਇੱਕ ਜਿਹੜੀ ਜਵਾਨ ਦੀ ਸ਼ਹਾਦਤ ਹੋਈ ਹੈ ਕੱਲ ਕੀ ਸਿਚੁਏਸ਼ਨ ਸੀ ਸਰ ਉਹ ਤੇ ਕਿਵੇਂ ਕੱਲ ਜਦੋਂ ਸਾਡੀ ਟੀਮ ਗਈ ਹੈਗੀ ਰੇਡ ਕਰਨ ਵਾਸਤੇ ਤੇ ਪਰਟੀਕੂਲਰ ਇਨਫੋਰਮੇਸ਼ਨ ਤੇ ਸਾਡੀ ਟੀਮ ਗਈ ਹੈਗੀ ਇਨ ਬੀਟਵੀਨ ਜਿਹੜਾ ਇਹਦੇ ਘਰ ਹੀ ਰੇਡ ਕਰਨ ਸਾਡੀ ਟੀਮ ਜਾ ਰਹੀ ਹੈਗੀ ਸਾਡੀ ਟੀਮ ਨੇ ਇਹਨੂੰ ਰਸਤੇ 'ਚ ਘਰ ਤੋਂ ਪਹਿਲਾਂ ਹੀ ਇਹਨੂੰ ਇੰਟਰ ਇੰਟਰਸੈਪਟ ਕੀਤਾ ਤੇ ਉੱਥੇ ਸਾਡੀ ਟੀਮ ਨੇ ਦੋ ਮੁਲਾਜ਼ਮਾਂ ਨੇ ਉਤਰ ਕੇ ਇਮੀਡੀਏਟਲੀ ਉਹਦੇ ਰੈਸ਼ਡੈਂਟ ਦੇ ਟ੍ਰਾਈ ਟੂ ਐਪਰੀਹੈਂਡ ਹਿਮ ਤੇ ਉਹ ਜਦੋਂ ਐਪਰੀਹੈਂਡ ਕਰਨ ਵਾਸਤੇ ਉਹਦੇ ਵੱਲ ਵੱਢੀ ਰਹੇ ਸੀਗੇ ਕਿਉਂਕਿ ਆਹ ਬੰਦਾ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ 8 ਐਫਆਈਆਰ ਇੱਤੇ ਪਹਿਲਾਂ ਤੋਂ ਦਰਜ ਹੈਗੇ ਜਿਦੇ ਵਿੱਚ ਮਰਡਰ ਦੇ ਐਫਆਈਆਰ ਅਟੈਂਟੋ ਮਰਡਰ ਦੇ ਐਫਆਈਆਰ ਲੂਟ ਦੇ ਰੋਬਰੀ ਦੇ ਐਫਆਈਆਰ ਲੜਾਈ ਝਗੜੇ ਦੇ ਨਾਰਕੋਟਿਕਸ ਦੇ ਇਲੀਗਲ ਆਰਮਸ ਦੇ ਐਫਆਈਆਰ ਇੱਤੇ ਪਹਿਲਾਂ ਤੋਂ ਹੈਗੇ ਦਰ ਤੇ ਉਹ ਇਹਨੇ ਇਮੀਡੀਏਟਲੀ ਰਿਟੇਲੀਏਟ ਕਰਦੇ ਹੋਏ ਸਾਡੀ ਟੀਮ ਨੂੰ ਇਵਨ ਮਤਲਬ ਮੌਕਾ ਨਹੀਂ ਮਿਲਿਆ ਰਿਸਪੌਂਡ ਕਰਨ ਦਾ ਤੇ ਇਹਨੇ ਪਹਿਲਾਂ ਫਾਇਰ ਕਰਤਾ ਸਾਡੀ ਟੀਮ ਤੇ ਤੇ ਇਹਦੇ ਕਰਕੇ ਜਿਹੜਾ ਹੈਗਾ ਉਹ ਸਾਡੇ ਮੁਲਾਜ਼ਮ ਦੀ ਸ਼ਹਾਦਤ ਹੋਈ ਤੇ ਫਿਰ ਦੂਜੇ ਮੁਲਾਜ਼ਮ ਤੇ ਵੀ ਇਹਨੇ ਫਾਇਰ ਕੀਤਾ ਲੱਕੀਲੀ ਹੀ ਗੋਟ ਸੇਵ ਤੇ ਫਿਰ ਉਹਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਬਟ ਕਿਉਂਕਿ ਇੱਕ ਮੁਲਾਜ਼ਮ ਸਾਡਾ ਆਲਰੇਡੀ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟ ਫਰਸਟ ایڈ ਤੇ ਹਸਪੀਟਲ ਲੈ ਕੇ ਜਾਣਾ ਜ਼ਰੂਰੀ ਸੀਗਾ ਤੇ ਉਹਨੇ ਇਹਦਾ ਪਿੱਛਾ ਛੱਡਦੇ ਵੇ ਉੱਥੇ ਉਹ ਹਸਪੀਟਲ ਲੈ ਕੇ ਰਸ਼ ਕੀਤਾ ਸੀ ਅਨਫੋਰਚਨਟਲੀ ਵੀ ਕੁਡ ਨਾਟ ਸੇਵ ਹਿਮ ਤੋ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਫੇਰ ਜੀ ਦੇ ਪਿੱਛੇ ਲੱਗੇ ਜਿਵੇਂ ਲਗਾਤਾਰ ਭੱਜ ਰਿਆ ਸੀਗਾ ਕਿਸੇ ਕਿਸ ਗੈਂਗ ਦੇ ਨਾਲ ਕੋਈ ਇਹਦਾ ਕਨੈਕਸ਼ਨ ਸਾਹਮਣੇ ਆਇਆ ਹੁਣ ਤੱਕ ਕੌਣ ਇਹਦੀ ਮਦਦ ਕਰ ਰਹੀ ਸੀ ਕਿਵੇਂ ਅੱਗੇ ਤੋਂ ਅੱਗੇ ਜਾ ਰਿਹਾ ਸੀ ਨਹੀਂ ਜੀ ਇਹਦਾ ਹਾਲੇ ਤੱਕ ਕਿਸੇ ਵੀ ਕਿਸੇ ਵੀ ਤਰੀਕੇ ਦੀ ਗੈਂਗ ਦੇ ਨਾਲ ਕੋਈ ਸਬੰਧ ਜਿਹੜਾ ਨਹੀਂ ਹੈਗਾ ਬਟ ਯੈਸ ਇਹ ਜੇ ਹਾਰਡ ਕੋਰ ਕ੍ਰਾਈਮਨਲ ਕਿਉਂਕਿ ਤੁਸੀਂ ਦੇਖ ਰਹੇ ਹੋ ਇਹ ਤਾਂ ਆਰਟੀ ਐਫ ਆਈ ਆਰ ਤੇ ਪਹਿਲਾਂ ਤੋਂ ਦਰਜ ਹੈਗੇ ਮਰਡਰ ਦਾ ਐਫ ਆਈ ਆਰ ਕੱਲ ਏਕ ਹੋਰ ਦਾਜ ਕੀਤਾ ਦੋ ਪਰਚੇ ਟੋਟਲ ਕੱਲ ਵਾਲੇ ਨੂੰ ਮਿਲਾ ਕੇ ਮਰਡਰ ਦੇ ਦੋ ਐਫ ਆਈ ਆਰ ਅਟੈਂਪਟ ਟੂ ਮਰਡਰ ਦੇ ਉਸ ਤੋਂ ਇਲਾਵਾ ਨਾਰਕੋਟਿਕ ਤੇ ਰੋਬਰੀ ਦੇ ਐਫ ਆਈ ਆਰ ਤੇ ਲੜਾਈ